ਇਸ ਵੇਲੇ ਦੀ ਖਬਰ ਜਿਹੜੀ ਸਾਨੂੰ ਪ੍ਰਾਪਤ ਹੋਈ ਹੈ, ਸਾਡੇ ਨਾਲ ਦੇ ਲੱਗਦੇ ਪਿੰਡ ਪਤਿਆਲਾ ਤੇ ਨਾਲ ਲੱਗਦੇ ਪਿੰਡ ਬਹਾਦਰਪੁਰ ਤੋਂ ਹੈ, ਜਿੱਥੇ ਕਿ 3 ਏਕੜ ਦੇ ਲਗਭਗ ਜਿਹੜੀ ਫਸਲ ਜਿਹੜੀ ਹੈ ਅੱਗ ਦੀ ਭੇਂਟ ਚੜ੍ਹ ਚੁੱਕੀ ਹੈ। ਸਭ ਨੂੰ ਪਤਾ ਹੈ ਕਿ ਅੱਗ ਜਿਹੜੀ ਆ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਅਕਸਰ ਲੱਗਦੀ ਹੈ। ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਅੱਗ ਲੱਗਣ ਦੀਆਂ। ਤੇ ਲੇਕਿਨ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਪਿਛਲੇ ਸਮੇਂ ਦੇ ਵਿੱਚ ਵੀ ਅੱਗ ਦੇ ਨਾਲ ਬਹੁਤ ਸਾਰੀ ਜਿਹੜੀ ਕਣਕ ਹੈ ਅੱਗ ਦੀ ਭੇਟ ਚੜ੍ਹਦੀ ਰਹੀ ਹੈ। ਲੇਕਿਨ ਹੁਣ ਬਿਜਲੀ ਵਿਭਾਗ ਦੀ ਜਿਹੜੀ ਥੋੜ੍ਹੀ ਜਿਹੀ ਜਿਹੜੀ ਤਾਰਾਂ ਜਿਹੜੀਆਂ ਹੁੰਦੀਆਂ ਸੀਗੀਆਂ, ਉਹ ਉਹਨਾਂ ਖੰਭਿਆਂ ਨੂੰ ਜਿਹੜਾ ਸੜਕਾਂ ਦੇ ਆਸ-ਪਾਸ ਕੀਤਾ ਗਿਆ ਤਾਂ ਕਿ ਜਿਹੜੇ ਚੰਗਿਆੜੇ ਜਿਹੜੇ ਆ ਕਿਸੇ ਤਰ੍ਹਾਂ ਦੇ ਜਿਹੜੇ ਉਹ ਖੇਤਾਂ ਵਿੱਚ ਨਾ ਪੈਣ। ਪਰ ਲੇਕਿਨ ਹਾਲੇ ਤੱਕ ਵੀ ਇਹ ਘਟਨਾਵਾਂ ਜਿਹੜੀਆਂ ਘਟਦੀਆਂ ਨਜ਼ਰ ਨਹੀਂ ਆ ਰਹੀਆਂ। ਤੇ ਜਿਹੜੀ ਅਸੀਂ ਤੁਹਾਨੂੰ ਖਬਰ ਦਿਖਾ ਰਹੇ ਹਾਂ, ਇਹ ਬਹਾਦਰਪੁਰ ਦੇ ਨਾਲ ਲੱਗਦੇ ਪਿੰਡਾਂ ਦੀ ਹੈ। 3 ਏਕੜ ਦੇ ਲਗਭਗ ਜਿਹੜੀ ਕਣਕ ਹੈ ਜਲ ਕੇ ਸੁਆਹ ਹੋ ਚੁੱਕੀ ਹੈ। ਕਿਸਾਨਾਂ ਵੱਲੋਂ ਮੰਗ ਕੀਤੀ ਗਈ ਹੈ ਪੰਜਾਬ ਸਰਕਾਰ ਤੋਂ ਕਿ ਜੋ ਵੀ ਇੱਕ ਨੁਕਸਾਨ ਹੋਇਆ ਹੈ, ਉਸ ਦਾ ਜਿਹੜਾ ਮੁਆਵਜ਼ਾ ਜਿਹੜਾ ਹੈ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ ਹੈ। ਬਿਲਕੁਲ ਮੰਗ ਕੀਤੀ ਜਾ ਰਹੀ ਹੈ ਇਲਾਕੇ ਦੇ ਕਿਸਾਨਾਂ ਵੱਲੋਂ, ਕਿਉਂਕਿ ਜਦੋਂ ਕਣਕ ਕਿਸਾਨ ਦੀ ਜਿਹੜੀ ਹੈ ਪੱਕ ਕੇ ਆਉਂਦੀ ਹੈ ਤਾਂ ਉਹਦੇ ਬਾਅਦ ਮੰਡੀਆਂ ਵਿੱਚ ਸਿੱਟ ਜਾਂਦੀ ਹੈ ਤੇ ਜਿਹੜਾ ਕਿਸਾਨ ਦੀ ਰੋਜੀ ਰੋਟੀ ਵੀ ਇਸ ਦੇ ਸਿਰ 'ਤੇ ਚੱਲਦੀ ਹੈ। ਲੇਕਿਨ ਅੱਜ 3 ਏਕੜ ਜਿਹੜੀ ਕਣਕ ਸੜ ਕੇ ਜਿਹੜੀ ਸੁਆਹ ਹੋਈ ਹੈ, ਉਸ ਦੇ ਨਾਲ ਕਿਸਾਨ ਨੂੰ ਕਾਫੀ ਘਾਟਾ ਪਿਆ ਹੈ।